ਸੈਲਰੀ ਆ ਗਈ ਆ ਤੇ ਆ ਸਾਰਾ ਕੰਮ ਹੋ ਗਿਆ, ਇਹਨੂੰ ਵੀ ਆਪਾਂ ਪੈਸੇ ਦੇ ਦਿੱਤੇ ਤੇ ਗਰੋਸਰੀ ਵੀ ਖਰੀਦ ਲਈ ਆ ਤੇ ਸਾਰਾ ਖਰਚਾ ਆਪਾਂ ਲਾ ਲਿਆ। ਲੈ, ਦੋ ਹਜ਼ਾਰ ਰੁਪਇਆ ਬਚ ਗਿਆ। ਚੱਲ, ਦੋ ਹਜ਼ਾਰ ਦਾ ਨਾ ਮੈਂ ਨਾ ਕੱਲ੍ਹ ਸੂਟ ਵੇਖਿਆ ਸੀ, ਮੈਨੂੰ ਬੜਾ ਹੀ ਪਸੰਦ ਆਇਆ, ਮੈਂ ਉਹ ਲੈ ਲਵਾਂਗੀ। ਵੈਸੇ ਵੀ ਤਿੰਨ ਚਾਰ ਮਹੀਨੇ ਹੋ ਗਏ ਮੈਂ ਕੋਈ ਨਵਾਂ ਸੂਟ ਨਹੀਂ ਲਿਆ ਤੇ ਆਹ ਦੋ ਹਜ਼ਾਰ ਬਚ ਗਿਆ ਨਾ, ਇਹਦਾ ਨਾ ਮੈਂ ਅੱਜ ਸੂਟ ਲੈ ਕੇ ਆਣਾ ਵਾ।
ਦੀਦੀ ਯਾਰ, ਇੱਕ ਪ੍ਰੋਬਲਮ ਹੋ ਗਈ ਹੈ।
ਓਹੋ, ਕਿਹੜੀ ਪ੍ਰੋਬਲਮ ਹੋ ਗਈ? ਕੀ ਹੋਇਆ ਵਾ?
ਤਾਂ ਦੀਦੀ, ਤੁਹਾਨੂੰ ਪਤਾ ਵਾ ਕਾਲਜ 'ਚ ਨਾ ਸਾਡੇ ਫੰਕਸ਼ਨ, ਤੀਆਂ ਦਾ ਤਿਉਹਾਰ ਹੈਗਾ ਤੇ ਕੱਲ੍ਹ ਸਾਡੇ ਕਾਲਜ 'ਚ ਫੰਕਸ਼ਨ ਹੈਗਾ ਤੇ ਮੈਮ ਨੇ ਕਿਹਾ ਵਾ ਕਿ ਟਿੱਕਾ ਲੈ ਕੇ ਆਉਣਾ। ਮੈਨੂੰ ਟਿੱਕਾ ਚਾਹੀਦਾ, ਟਿੱਕਾ ਸੈੱਟ ਚਾਹੀਦਾ ਸਾਰਾ। ਤੁਸੀਂ ਮੈਨੂੰ ਲੈ ਦਿਓ ਨਾ।
ਮੇਰੀ ਗੱਲ ਸੁਣ, ਤੇਰੇ ਕੋਲ ਪਏ ਤੇ ਹੋਣੇ ਸੈੱਟ।
ਨਹੀਂ ਹੈਗੇ ਨਾ ਦੀਦੀ ਮੇਰੇ ਕੋਲ।
ਉਹ ਕਿਹੜੇ ਸੈੱਟ ਦੀ ਗੱਲ ਕਰਨੀ ਆ ਤੂੰ?
ਟਿੱਕਾ ਸੈੱਟ, ਟਿੱਕਾ ਸੈੱਟ ਲੈਣਾ, ਕੱਲ੍ਹ ਤੀਆਂ ਦਾ ਤਿਉਹਾਰ ਆ ਤੇ ਫੰਕਸ਼ਨ ਆ ਕੱਲ੍ਹ ਸਕੂ ਕਾਲਜ 'ਚ।
ਮਤਲਬ ਕਿ ਤੈਨੂੰ ਪੰਜਾਬੀ ਪੂਰਾ ਚਾਹੀਦਾ ਵਾ ਕਿ ਝੁਮਕੇ ਵੀ ਚਾਹੀਦੇ ਆ, ਸੈੱਟ ਵੀ ਚਾਹੀਦਾ, ਟਿੱਕਾ ਵੀ ਚਾਹੀਦਾ?
ਪੰਜਾਬੀ ਚਾਹੀਦਾ, ਪੂਰੀ ਪੰਜਾਬੀ ਲੁੱਕ ਚਾਹੀਦੀ ਹੈ ਮੈਨੂੰ।
ਤੇ ਤੂੰ ਆਪਣੀ ਸਹੇਲੀ ਕੋ ਮੰਗ ਲੈ ਕਿਸੇ ਕੋਲੋਂ।
ਤੇ ਦੀਦੀ, ਕੱਲ੍ਹ ਕਾਲਜ ਫੰਕਸ਼ਨ ਹੈ, ਸਾਰਿਆਂ ਨੇ ਲਾ ਕੇ ਆਉਣਾ, ਕੌਣ ਮੈਨੂੰ ਦੇਗਾ?
ਤੇ ਫੇਰ ਹੁਣ ਤੂੰ ਕੀ ਚਾਹਨੀ ਆ?
ਮੈਂ ਮੈਂ ਕੀ ਚਾਹੁੰਦੀ ਹਾਂ?
ਹੂੰ।
ਮੇਰੀ ਸੋਹਣੀ ਜਿਹੀ ਦੀਦੀ, ਮੈਨੂੰ ਨਾ ਸੈੱਟ ਲੈ ਦਿਓ, ਇੱਕ ਪਿਆਰਾ ਜਿਹਾ ਸੈੱਟ ਲੈ ਦਿਓ ਮੇਰੀ ਸੋਹਣੀ ਦੀਦੀ, ਪਲੀਜ਼ ਦੀਦੀ, ਪਲੀਜ਼ ਮੈਨੂੰ ਸੈੱਟ ਲੈ ਦਿਓ ਨਾ।
ਓਹੋ,
ਪਲੀਜ਼ ਲੈ ਦਿਓ ਨਾ, ਪੰਜ ਸੌ ਰੁਪਇਆ ਦੇ ਦਿਓ ਨਾ ਇੱਕ, ਪਲੀਜ਼।
ਤੂੰ ਨਾ ਮਸਕੇ ਲਾਉਣ ਤੋਂ ਬਾਜ ਨਾ ਆਈ।
ਮੇਰੀ ਸੋਹਣੀ ਜੀ ਦੀਦੀ, ਪਲੀਜ਼ ਮੈਨੂੰ ਸੈੱਟ ਦੇ ਦਿਓ ਨਾ ਇੱਕ। ਮੈਂ ਕੋਸ਼ਿਸ਼ ਕਰਾਂਗੀ ਜਿੰਨੇ ਤੋਂ ਜਿੰਨੇ ਘੱਟ ਪੈਸੇ ਲੱਗਣਗੇ, ਬਾਕੀ ਤੁਹਾਨੂੰ ਵਾਪਸ ਕਰ ਦੂੰਗੀ। ਪਲੀਜ਼ ਦੇ ਦਿਓ ਥੋੜ੍ਹੇ ਜਿਹੇ, ਪੰਜ ਸੌ ਇੱਕ ਦੇ ਦਿਓ ਪਲੀਜ਼।
ਅੱਛਾ ਠੀਕ ਆ, ਤੂੰ ਵੀ ਉਦੋਂ ਤੱਕ ਕਿਹੜਾ ਮੰਨਣਾ ਵਾ ਜਦੋਂ ਤੱਕ ਤੇਰੀ ਖੁਆਇਸ਼ ਪੂਰੀ ਨਹੀਂ ਹੋ ਜਾਂਦੀ। ਚੱਲ ਤੈਨੂੰ ਮੈਂ ਪੈਸੇ ਦੇ ਦਿੰਨੀ ਆ ਤੇ ਵਧੀਆ ਜਿਹਾ ਸੈੱਟ ਲੈ ਆਈ।
Thank you ਮੇਰੀ ਸੋਹਣੀ ਜੀ, thank you, thank you.
ਚੱਲ
ਦੇ ਦਿਓ,
ਅੱਲਾ,
ਦੇ ਦਿਓ ਹੁਣ। Thank you. ਯੇ, ਹੁਣ ਮੈਂ ਫੰਕਸ਼ਨ ਮਨਾਉਣ ਜਾਵਾਂਗੀ। Thank you, bye
ਚੱਲ ਠੀਕ ਆ, ਜਾ।
ਬਾਏ.
ਚੱਲ ਕੋਈ ਨਹੀਂ, ਪੰਦਰਾਂ ਸੌ ਤੇ ਬਚ ਗਏ ਨਾ, ਮੈਂ ਪੰਦਰਾਂ ਸੌ ਦਾ ਸੂਟ ਲੈ ਆਵਾਂਗੀ। ਚੱਲ
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਨਹੀਂ ਦੇਣੇ ਪੈਸੇ ਤੇ ਨਾ ਦਿਓ, ਵਾਧੂ ਜਾਣੇ ਮੈਨੂੰ ਪੈਸੇ ਦੇਣ ਨੂੰ।
ਹੁਣ ਕੀ ਹੋ ਗਿਆ? ਕਾਹਦੀ ਲੜਾਈ ਪਾਈ ਆ ਮੰਮੀ ਨਾਲ?
ਦੀਦੀ, ਮੈਨੂੰ ਨਾ ਥੋੜੇ ਪੈਸੇ ਚਾਹੀਦੇ ਆ।
ਤੈਨੂੰ ਕਿਉਂ ਪੈਸੇ ਚਾਹੀਦੇ ਹੁਣ? ਕੀ ਦਿੱਕਤ ਆ ਗਈ ਆ?
ਉਹ ਯਾਰ, ਉਹ ਮੇਰੀ ਬਾਈਕ 'ਚ ਪੈਟਰੋਲ ਖਤਮ ਹੋ ਗਿਆ ਦੀਦੀ।
ਮੇਰੀ ਗੱਲ ਸੁਣ, ਪਾਪਾ ਨੇ ਅਜੇ ਪਰਸੋਂ ਸਾਰੀ ਫੁੱਲ ਕਰਾ ਕੇ ਦਿੱਤੀ ਸੀ ਟੈਂਕੀ, ਐਡੀ ਛੇਤੀ ਕਿਸ ਤਰ੍ਹਾਂ ਮੁੱਕ ਗਈ ਆ?
ਉਹ ਮੇਰਾ ਯਾਰ ਦੋਸਤ ਲੈ ਗਿਆ ਸੀ ਬਾਈਕ।
ਤੇ ਯਾਰ ਦੋਸਤ ਲੈ ਗਏ ਸੀ ਤੇ ਫਿਰ ਪੈਟਰੋਲ ਵੀ ਉਹਦੇ ਕੋਲ ਪਵਾ। ਇਸ ਤਰ੍ਹਾਂ ਥੋੜਾ ਵਾ ਕਿ ਭਰੀ ਬਾਈਕ ਦੇਤੀ ਤੇ ਖਾਲੀ ਕਰਕੇ ਅਗਲਿਆਂ ਨੇ ਦੇਤੀ। ਤੂੰ ਨਾ ਆਪਣੀ ਯਾਰੀ ਦੋਸਤੀ ਛੱਡ ਦੇ, ਤੇਰੀ ਯਾਰੀ ਦੋਸਤੀ ਨੇ ਕਿਸੇ ਦਿਨ ਤੈਨੂੰ ਲੁੱਟ ਖਾਣਾ ਵਾ।
ਉਹ ਨਹੀਂ ਦੀਦੀ, ਏਡੀ ਕਿਹੜੀ ਗੱਲ ਹੋ ਗਈ ਹੁਣ? ਯਾਰ ਦੋਸਤ ਨੇ ਬਾਈਕ ਮੰਗੀ ਤੇ ਮੈਂ ਦਵਾਂ, ਮਨਾ ਕਰਦਾ ਉਹਨੂੰ?
ਆਹੋ, ਤੇ ਉਹਨੂੰ ਫਿਰ ਕਹਿ ਨਾ ਕਿ ਟੈਂਕੀ ਫੁੱਲ ਹੀ ਯਾਰ ਦੋਸਤ, ਤੇ ਫਿਰ ਫੁੱਲ ਵੀ ਕਰਾ ਕੇ ਦੇਵੇ ਵਾਪਸ।
ਉਹ ਚਲੋ ਮੰਨਿਆ ਫੋਲੀ, ਹੁਣ ਉਹਨੂੰ ਅਗਲੇ ਨੂੰ ਕੰਮ ਸੀ। ਇੱਥੋਂ ਦਾ ਲਾਗੇ ਜਾ ਕੇ ਕਹਿ ਕੇ ਉਹ ਵੀ ਗੁਰਦਾਸਪੁਰ ਚਲ ਗਿਆ ਬੇਵਕੂਫ ਜਿਹਾ।
ਆਹੋ
ਉਹ ਨਹੀਂ ਦੀਦੀ, ਪਾਪਾ ਕੋ ਥੋੜ੍ਹਾ ਨਾ ਮੰਗਣੇ, ਪਾਪਾ ਨੇ ਹਲੇ ਪਰਸੋਂ ਮੈਨੂੰ ਟੈਂਕੀ ਫੁੱਲ ਕਰਾ ਕੇ ਦਿੱਤੀ ਆ। ਉਹਨਾਂ ਨੇ ਕਹਿਣਾ ਤੇਰਾ ਦੋ ਦਿਨ ਬਾਅਦ ਹੀ ਇਹੋ ਹਾਲ ਹੁੰਦਾ।
ਆਹੋ, ਤੇ ਗੱਲ ਤੇ ਫਿਰ ਉਹਨਾਂ ਦੀ ਸਹੀ ਆ ਨਾ, ਤੇਰਾ ਤੇ ਰੋਜ਼ ਹੀ ਇਹੋ ਹੀ ਹਾਲ ਹੁੰਦਾ ਵਾ। ਕਿੰਨੀ ਕੁ ਦੇਰ ਤੱਕ ਤੂੰ ਇਤਨਾ ਕਰਦਾ ਰਹੇਂਗਾ? ਬਸ ਦੋਸਤਾਂ ਦੇ ਪਿੱਛੇ ਅ, ਸਾਰਾ ਕੁਝ ਤੂੰ ਲਟਾ ਦੇ। ਉਹਦੇ ਕੋਲ ਮੰਗ ਹਾਂ ਪੈਸੇ ਤੂੰ।
ਉਹ ਦਿਮਾਗ ਖਰਾਬ ਹੋ ਗਿਆ ਦੀਦੀ ਤੁਹਾਡਾ? ਮੈਂ ਹੁਣ ਯਾਰ ਦੋਸਤ ਕੋ ਪੈਸੇ ਮੰਗਾ? ਜਦੋਂ ਮੇਰੀ ਬਾਈਕ ਲੈ ਗਿਆ ਤਾਂ ਮੈਨੂੰ ਪੈਸੇ ਦੇ ਪੈਟਰੋਲ ਵਾਸਤੇ। ਦੱਸੋ, ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਫੇਰ ਜਾ, ਮੇਰੇ ਕੋ ਕੀ ਕਰਨ ਆਇਆ ਵਾ?
ਉਹ ਨਹੀਂ ਦੀਦੀ, ਪੈਸੇ ਦੇ ਦਿਓ ਮੇਰੇ, ਮੰਨਿਆ ਕਰੋ ਤੁਸੀਂ, ਸ਼ਾਨ ਹੀ ਹੈਗੇ ਜੇ। ਦੱਸੋ, ਪੈਸੇ ਦੇ ਦਿਓ, ਮੈਨੂੰ ਚਾਹੀਦੇ ਆ ਹੁਣ, ਜ਼ਰੂਰੀ ਕੰਮ ਜਾਣਾ ਮੈਂ। ਮੰਨਿਆ ਕਰੋ ਗੱਲ ਨੂੰ। ਉਹ ਵੇਖ ਲਓ, ਹੁਣ ਤੁਸੀਂ ਮੈਨੂੰ ਪੈਸੇ ਨਾ ਨਾ ਦਿੱਤੇ ਤੇ ਆ ਹੁਣ ਰੱਖੜੀ ਆਉਂਦੀ ਜੇ, ਮੈਂ ਆਪਣੀ ਬੁਗਣੀ ਤੋੜ ਕੇ ਤੁਹਾਨੂੰ ਸੋਹਣਾ ਜਿਹਾ ਗਿਫਟ ਲੈ ਕੇ ਦਊਂਗਾ ਇੱਕ।
ਹੂੰ, ਬੁਗਨੀ ਚ ਮੈਨੂੰ ਵੀ ਪਤਾ ਤੇਰੇ ਕਿੰਨੇ ਕ ਪੈਸੇ ਜੁੜੇ ਹੋਣੇ ਆ।
ਉਹ ਚਲੋ, ਤੁਹਾਨੂੰ ਕੀ ਪਤਾ ਮੈਂ ਕਿੰਨੇ ਪੈਸੇ ਜੋੜਦਾ ਵਾਂ। ਦੇ ਦਿਓ ਹੁਣ ਦੀਦੀ, ਦੇ ਦਿਓ।
ਹਾਏ ਹਾਏ, ਚੱਲ ਮੈਂ ਪੰਜ ਸੌ ਰੁਪਇਆ ਦੇ ਦਿੰਨੀ ਆ।
ਆ ਮੈਨੂੰ ਪਤਾ ਮੇਰੀ ਭੈਣ ਨੌਕਰੀ ਬਹੁਤ ਵਧੀਆ ਕਰਦੀ ਆ।
ਉਹ ਤਾਂ ਮੈਨੂੰ ਵੀ ਪਤਾ ਮੈਂ ਨੌਕਰੀ ਕਰਦੀ ਆ।
ਹਾਂਜੀ, ਚਲੋ ਦੇ ਦਿਓ ਹੁਣ।
ਤੇ ਹੁਣ ਨਾ ਪੈਸਿਆਂ ਦੀ ਨਾ ਕਦਰ ਕਰਨੀ ਸਿੱਖ ਤੂੰ। ਤੂੰ ਐਵੇਂ ਫਾਲਤੂ ਚ ਆਪਣੇ ਦੋਸਤਾਂ ਨੂੰ ਦੇ ਦੇਣਾ ਵਾ। ਪੈਸੇ ਕਮਾਉਣ ਲੱਗਿਆ ਪਤਾ ਕਿੰਨੀ ਕਿੰਨੀ ਮਿਹਨਤ ਲੱਗਦੀ ਆ? ਤੂੰ ਹਜੇ ਕਮਾਉਂਦਾ ਨਹੀਂ ਨਾ, ਤਾਂ ਕਰਕੇ ਤੈਨੂੰ ਪਤਾ ਨਹੀਂ ਆ। ਸਵੇਰੇ ਜਾਈਦਾ ਤੇ ਸ਼ਾਮੀ ਘਰੇ ਆਈਦਾ ਵਾ।
ਉਹ ਚਲੋ ਠੀਕ ਆ, ਹੁਣ ਦੇ ਦਿਓ। ਦੀਦੀ, ਮੈਨੂੰ ਨੌਕਰੀ ਕਰਨ ਦੀ ਕੀ ਲੋੜ ਹੈ ਜਦੋਂ ਮੇਰੇ ਹੀਰੇ ਵਰਗੀ ਭੈਣ ਮੈਨੂੰ ਪੈਸੇ ਦਿੰਦੀ ਆ ਤੇ ਖੁਦ ਕਮਾਉਂਦੀ ਆ।
ਹੂੰ, ਮਸਕੇ ਲਾਣੇ ਨਾ ਤੂੰ ਘੱਟ ਕਰ ਦੇ।
ਆ ਚਲੋ ਦੇ ਦਿਓ ਹੁਣ।
ਚੱਲ ਅੱਲਾ।
ਲਿਆਓ। ਚਲੋ, thank you, thank you so much.
ਪੰਦਰਾਂ ਸੌ, ਹੁਣ ਹਜ਼ਾਰ ਰੁਪਇਆ ਬਚ ਗਿਆ ਵਾ। ਹਜ਼ਾਰ ਰੁਪਏ ਦਾ ਕੀ ਲਵਾਂਗੀ ਮੈਂ?
ਸਤਿ ਸ਼੍ਰੀ ਅਕਾਲ ਦੀਦੀ।
ਹਾਂਜੀ, ਕੀ ਹੋਇਆ? ਬੜੀ ਇੱਜ਼ਤ ਨਾਲ ਬੋਲਣ ਡਿਆ ਵਾ, ਕੀ ਗੱਲ?
ਦੀਦੀ, ਉਹ ਇੱਕ ਛੋਟੀ ਜਿਹੀ ਹੈਲਪ ਚਾਹੀਦੀ ਤੁਹਾਡੀ।
ਦੱਸੋ, ਕਿਹੜੀ ਹੈਲਪ ਚਾਹੀਦੀ ਹੈ?
ਮੇਰੇ ਯਾਰ ਦੋਸਤ ਦੀ ਇੱਦਾਂ ਭਾਂਜੀ ਆ, ਉਹਦਾ ਜਨਮਦਿਨ ਆ ਅਤੇ ਗਿਫਟ ਲੈਣਾ ਸੀ।
ਤੇ ਫੇਰ? ਤੇ ਜਾ ਲੈ ਲਾ, ਮੇਰੇ ਕੋਲ ਕੀ ਕਰਨਾ ਹੈ? ਮੈਂ ਕਿਹੜਾ ਇੱਥੇ ਦੁਕਾਨ ਪਾਈ ਗਿਫਟਾਂ ਦੀ?
ਦੀਦੀ, ਗਿਫਟ ਲੈਣਾ ਸੀ।
ਆਹੋ, ਤੇ ਲੈ ਲਾ, ਮੇਰੇ ਕੋਲ ਕੀ ਕਰਨ ਆਇਆ ਵਾ?
ਪੈਸੇ ਨਹੀਂ ਹੈ ਦੀ।
ਮੇਰੀ ਗੱਲ ਸੁਣ, ਪਾਪਾ ਹਰ ਮਹੀਨੇ ਨਾ ਤੈਨੂੰ, ਅਜੇ ਨੂੰ ਤੇ ਰਜਨੀ ਨੂੰ ਪੋਕਟ ਮਨੀ ਦਿੰਦੇ ਆ ਤੇ ਮੈਨੂੰ ਵੀ ਦਿੰਦੇ ਆ, ਤੇ ਉਹ ਕਿੱਥੇ ਗਈ ਸਾਰੀ ਤੇਰੀ?
ਦੀਦੀ, ਮਹੀਨਾ ਕਿੰਨਾ ਵੱਡਾ ਹੁੰਦਾ, ਸੌ ਤਰ੍ਹਾਂ ਦੇ ਫੰਕਸ਼ਨ ਆ ਜਾਂਦੇ, ਯਾਰਾਂ ਦੋਸਤਾਂ ਦੇ ਜਨਮ ਦਿਨ ਹੁੰਦੇ ਆ, ਪਾਰਟੀਆਂ ਕਰਨੀਆਂ ਹੁੰਦੀਆਂ।
ਹੂੰ ਨਹੀਂ ਤੇ ਹਰ ਯਾਰ ਦੋਸਤ ਦੇ ਫੰਕਸ਼ਨ ਤੇ ਤੇਰਾ ਜਾਣਾ ਜ਼ਰੂਰੀ ਕਿ ਤੇਰੇ ਤੇਰੇ ਜਾਣ ਤੋਂ ਬਿਨਾਂ ਉਹਨਾਂ ਦਾ ਫੰਕਸ਼ਨ ਨਹੀਂ ਹੋਣਾ? ਕੀ ਗੱਲ ਆ, ਉਹਨਾਂ ਦਾ ਟੈਂਟ ਲਵਾਉਣਾ ਤੂੰ ਜਾ ਕੇ?
ਯਾਰ ਦੀਦੀ, ਦੋਸਤੀ ਕੀਤੀ ਉਹਨਾਂ ਨਾਲ, ਸੌ ਆਉਣਾ ਜਾਣਾ ਹੁੰਦਾ।
ਉਹ ਤੁਹਾਡੀਆਂ ਤੇ ਯਾਰੀਆਂ ਦੋਸਤੀਆਂ ਨੇ ਤੁਹਾਨੂੰ ਲੁੱਟ ਖਾ ਜਾਣਾ ਵਾ। ਕਦੀ ਕੋਈ ਆ ਜਾਂਦਾ, ਕਦੀ ਕੋਈ, ਕਦੀ ਕ- ਪਰਸੋਂ ਨੂੰ ਤੇਰੇ ਫੇਰ ਕਿਸੇ ਦੋਸਤ ਦਾ ਬਰਥਡੇ ਆ ਜਾਣਾ ਵਾ। ਉਹਦੀ ਭਾਂਜੀ ਦਾ ਬਰਥਡੇ, ਉਹਦੀ ਭਾਂਜੀ ਦੇ ਬਰਥਡੇ ਤੇ ਜਾਣ ਦੀ ਕੀ ਲੋੜ ਆ?
ਉਹਨਾਂ ਨੇ ਇਨਵਾਈਟ ਕੀਤਾ ਹੈ, ਮੈਂ ਚੰਗਾ ਥੋੜ੍ਹੀ ਲੱਗਦਾ ਦੀਦੀ ਨਾ ਜਾਂਦਾ। ਕਰੋ ਦੀਦੀ, ਮਿਹਰਬਾਨੀ ਕਰੋ ਥੋੜ੍ਹੀ ਜਿਹੀ। ਮੇਰੀ ਪੂਰੀ ਸ਼ਾਣੀ ਆ ਦੀਦੀ, ਕਰ ਦਿਓ ਹੈਲਪ ਥੋੜ੍ਹੀ ਜਿਹੀ। ਤੁਸੀਂ ਜੋ ਕਹੋਗੇ ਮੈਂ ਉਹ ਕਰੂੰਗਾ। ਤੁਸੀਂ ਕਹਿੰਦੇ ਸੀ ਨਾ ਮੇਰਾ ਸਿਰ ਪੀੜ ਹੁੰਦਾ, ਮੈਂ ਪੂਰੀ ਐਂ ਮਸਾਜ ਕਰਕੇ ਦਊਂਗਾ ਤੁਹਾਨੂੰ, ਬਸ ਇਸ ਵਾਰ ਹੈਲਪ ਕਰ ਦਿਓ ਦੀਦੀ। ਤੁਸੀਂ ਜੋ ਕਹੋਗੇ ਮੈਂ ਉਹ ਕਰੂੰਗਾ। ਤੁਸੀਂ ਕਹਿੰਦੇ ਸੀ ਨਾ ਮੇਰਾ ਸਿਰ ਪੀੜ ਹੁੰਦਾ, ਦੀਦੀ ਮੈਂ ਪੂਰੀ ਤੁਹਾਡੀ ਐਂ ਮਸਾਜ ਕਰਕੇ ਦਊਂਗਾ ਸਿਰ ਦੀ। ਐਤਕੀ ਕਰ ਦਿਓ ਦੀਦੀ, ਬੇਇੱਜ਼ਤੀ ਹੋ ਜਾਣੀ ਮੇਰੀ।
ਮੈਨੂੰ ਤੇ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਪੈਸੇ ਦਿਓ ਦੀਦੀ, ਕਰਨਾ ਕੀ ਹੈ ਤੁਸੀਂ, ਤੁਸੀਂ ਸ਼ਾਹੂਕਾਰ ਜੇ।
ਹੂੰ।
ਦੇ ਦਿਓ ਨਾ, ਇੰਨਾ ਨਾ ਸੋਚੋ, ਦੇ ਦਿਓ।
ਚੱਲ ਠੀਕ ਆ, ਇਸ ਵਾਰ ਮੈਂ ਦੇ ਦਿੰਨੀ ਆ। ਹੁਣ ਅਗਲੀ ਵਾਰ ਨਹੀਂ ਮੈਂ ਤੇਰੇ ਦੋਸਤਾਂ ਦੇ ਲਈ ਤੈਨੂੰ ਪੈਸੇ ਦੇਣੇ।
ਹਾਂ, ਕੋਈ ਨਾ, ਅਗਲੀ ਵਾਰੀ ਅਗਲੀ ਵਾਰੀ ਵੇਖਾਂਗੇ। ਦੇ ਦਿਓ ਨਾ, ਦੇ ਦਿਓ। Thank you.
ਪੰਜ ਸੌ ਬਚ ਗਿਆ। ਪੰਜ ਸੌ 'ਚ ਕਿਹੜਾ ਸੂਟ ਆਏਗਾ? ਪਰ ਹਾਂ, ਮੇਰੇ ਭੈਣ ਭਰਾ ਮੈਨੂੰ ਕੀ ਕਹਿ ਕੇ ਗਏ? ਮੇਰੀ ਭੈਣ ਸ਼ਾਣੀ ਹੈਗੀ ਆ। ਸਹੀ ਗੱਲ ਆ, ਮੈਂ ਸ਼ਾਣੀ ਆ, ਪੈਸਿਆਂ ਕਰਕੇ ਨਹੀਂ, ਆਪਣੇ ਰਿਸ਼ਤਿਆਂ ਕਰਕੇ। ਇਹ ਪੈਸਿਆਂ ਦੀ ਕਿਹੜੀ ਗੱਲ ਆ, ਇਹ ਅੱਜ ਗਏ ਨੇ ਤੇ ਕੱਲ ਨੂੰ ਫੇਰ ਮੇਰੇ ਕੋਲ ਵਾਪਸ ਆ ਜਾਣਗੇ, ਪਰ ਜਿਹੜੇ ਮੇਰੇ ਅਨਮੋਲ ਰਿਸ਼ਤੇ ਆ ਉਹ ਤੇ ਹਮੇਸ਼ਾ ਮੇਰੇ ਕੋਲ ਰਹਿਣਗੇ ਨਾ। ਮੈਨੂੰ ਵੈਸੇ ਬੜਾ ਚੰਗਾ ਲੱਗਦਾ ਜਦੋਂ ਇਹ ਤਿੰਨੋਂ ਜਾਣੇ ਆਉਂਦੇ ਆ, ਹੱਕ ਦੇ ਨਾਲ ਮੇਰੇ ਕੋਲੋਂ ਪੈਸੇ ਮੰਗਦੇ ਆ। ਉਸ ਵਕਤ ਮੈਨੂੰ ਆਪਣੀ ਵੱਡੀ ਭੈਣ ਹੋਣ ਤੇ ਫਕਰ ਹੁੰਦਾ, ਬੜੀ ਖੁਸ਼ੀ ਮਿਲਦੀ ਆ ਕਿ ਜਿਸ ਤਰ੍ਹਾਂ ਛੋਟੇ ਹੁੰਦਿਆਂ ਮੈਂ ਪਾਪਾ ਕੋਲੋਂ ਤੇ ਮੰਮੀ ਕੋਲੋਂ ਪੈਸੇ ਮੰਗਦੀ ਸੀ, ਉਸ ਤਰ੍ਹਾਂ ਹੀ ਹੁਣ ਇਹ ਤਿੰਨੋਂ ਜਾਣੇ ਮੇਰੇ ਕੋਲੋਂ ਮੰਗਦੇ ਆ। ਕੋਈ ਗੱਲ ਨਹੀਂ, ਰੱਬ ਇਹਨਾਂ ਨੂੰ ਹਮੇਸ਼ਾ ਹੀ ਖੁਸ਼ ਰੱਖੇ। ਤੇ ਪੈਸਿਆਂ ਦੀ ਕਿਹੜੀ ਗੱਲ ਆ, ਪੈਸੇ ਤੇ ਮੇਰੇ ਕੋਲ ਫੇਰ ਆ ਜਾਣਗੇ। ਪੈਸਿਆਂ ਨਾਲੋਂ ਵੱਧ ਮੇਰੇ ਲਈ ਆ ਰਿਸ਼ਤੇ ਹੈਗੇ ਆ।